ਸਿੱਖ ਨੂੰ ਤਾਂ ਗੁਰਬਾਣੀ ਨੇ ਹਦਾਇਤ ਦਿੱਤੀ ਹੈ, ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਨਾ ਸਾਡਾ ਕਿਸੇ ਤਸਵੀਰ ਨਾਲ ਸੰਬੰਧ ਹੈ, ਨਾ ਸਾਡਾ ਕਿਸੇ ਸਰੀਰ ਨਾਲ ਸੰਬੰਧ ਹੈ। ਅਸੀਂ ਸ਼ਬਦ ਗੁਰੂ ਦੇ ਪੁਜਾਰੀ ਹਾਂ। ਕਿਹਦੇ ਪੁਜਾਰੀ ਹਾਂ ਜੀ ਅਸੀਂ? ਸ਼ਬਦ ਗੁਰੂ ਦੇ ਪੁਜਾਰੀ ਹਾਂ। ਪਰ ਅੱਜ ਬੜੇ ਤਰੀਕੇ ਨਾਲ ਸਾਡੀ ਕੌਮ ਤੇ ਬੜੇ ਗੁੱਝੇ ਹਮਲੇ ਹੋ ਰਹੇ ਆ। ਤੁਸੀਂ ਵੇਖੋ, ਅੱਜ ਦੇ ਅਖਬਾਰਾਂ 'ਚ ਵੀ ਤੁਸੀਂ ਖਬਰ ਪੜ੍ਹੀ ਹੋਵੇਗੀ, ਸੋਸ਼ਲ ਮੀਡੀਆ ਤੇ ਵੀ ਜਿਹੜੀ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਬਾਰ ਸਾਹਿਬ ਅੰਦਰ ਜਿਹੜੀ ਮੀਨਾਕਾਰੀ ਹੋ ਰਹੀ ਹੈ, ਉਹਦੇ ਵਿੱਚ ਬੜੇ ਤਰੀਕੇ ਨਾਲ ਘੁਸਪੈਠ ਕਰਕੇ ਉਹ ਤਸਵੀਰਾਂ ਉੱਥੇ ਬਣਾਤੀਆਂ ਉਹਨਾਂ ਲੋਕਾਂ ਨੇ। ਤੇ ਇਹ ਛੋਟੀ ਮੋਟੀ ਗੱਲ ਨਹੀਂ ਹੈ। ਤੁਸੀਂ ਦੱਸਿਓ, ਮੈਂ ਤੁਹਾਨੂੰ ਇਤਿਹਾਸ ਦੇ ਵਿੱਚ ਇੱਕ ਉਦਾਹਰਨ ਦਿੰਨਾ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ ਦਰਬਾਰ ਸਾਹਿਬ, ਇਹ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਬਣਾਇਆ ਹੈ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਦੇਖ ਰੇਖ ਹੇਠ ਅੰਦਰ ਦਰਬਾਰ ਸਾਹਿਬ ਬਣਾਇਆ ਹੈ ਅੰਮ੍ਰਿਤਸਰ ਦੇ ਅੰਦਰ। ਹੁਣ ਦਰਬਾਰ ਸਾਹਿਬ ਪਾਤਸ਼ਾਹ ਨੇ ਬਣਾਇਆ ਹੈ। ਜੇ ਦਰਬਾਰ ਸਾਹਿਬ ਅੰਦਰ ਤਸਵੀਰਾਂ ਬਣਾਉਣੀਆਂ ਹੁੰਦੀਆਂ ਤਾਂ ਗੁਰੂ ਅਰਜਨ ਪਾਤਸ਼ਾਹ ਉਸ ਟਾਈਮ ਚਿੱਤਰਕਾਰਾਂ ਨੂੰ ਸੱਦ ਕੇ, ਮੀਨਾਕਾਰੀ ਕਰਨ ਵਾਲਿਆਂ ਨੂੰ ਸੱਦ ਕੇ ਕਹਿ ਦਿੰਦੇ ਵੀ ਇਦਾਂ ਕਰੋ, ਸਾਡੀ ਇੱਕ ਤਸਵੀਰ ਮੀਨਾਕਾਰੀ ਕਰਨ ਵਾਲਿਓ ਦਰਬਾਰ ਸਾਹਿਬ ਦੀਆਂ ਕੰਧਾਂ ਤੇ ਬਣਾ ਦਿਓ। ਗੁਰੂ ਅਰਜਨ ਪਾਤਸ਼ਾਹ ਬਣਾ, ਮੇਰੇ ਗੁਰੂ ਅਰਜਨ ਪਾਤਸ਼ਾਹ ਨੇ ਆਪ ਦਰਬਾਰ ਸਾਹਿਬ ਬਣਾਇਆ ਨਿਗਰਾਨੀ ਕਰਕੇ। ਜੇ ਦਰਬਾਰ ਸਾਹਿਬ ਅੰਦਰ ਕੋਈ ਤਸਵੀਰ ਬਣਨੀ ਹੁੰਦੀ ਤਾਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਆਪ ਕਹਿੰਦੇ ਮੀਨਾਕਾਰੀ ਕਰਨ ਵਾਲਿਆਂ ਨੂੰ ਵੀ ਸਾਡੀ ਤਸਵੀਰ ਬਣਾ ਦਿਓ ਇੱਥੇ, ਜਾਂ ਸਾਡੀ ਨਹੀਂ ਬਣਾਉਣੀ, ਸਾਡੇ ਗੁਰੂ ਪਿਤਾ ਗੁਰੂ ਰਾਮਦਾਸ ਪਾਤਸ਼ਾਹ ਦੀ ਬਣਾ ਦਿਓ, ਜਾਂ ਉਹ ਤੋਂ ਬਾਅਦ ਹੋਰ ਕੋਈ ਤਸਵੀਰਾਂ ਬਣਾ ਸਕਦੇ ਸੀ ਪਾਤਸ਼ਾਹ। ਦੱਸੋ, ਕਦੇ ਬਣੀ ਪਾਤਸ਼ਾਹ ਨੇ ਬਣਾਈ ਤਸਵੀਰ, ਕੋਈ ਤਸਵੀਰ ਲਾਈ? ਹਾਲਾਂਕਿ ਗੁਰੂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪਾਤਸ਼ਾਹ ਬਾਅਦ ਚ ਕਰਦੇ ਨੇ, ਦਰਬਾਰ ਸਾਹਿਬ ਦੀ ਬਿਲਡਿੰਗ ਪਹਿਲਾਂ ਤਿਆਰ ਹੋ ਜਾਂਦੀ ਹੈ ਵੀ ਚਲੋ ਹਲੇ ਤਾਂ ਭਾਈ ਗੁਰਦਾਸ ਜੀ ਸਰੂਪ ਲਿਖ ਰਹੇ ਨੇ ਗੁਰੂ ਗ੍ਰੰਥ ਸਾਹਿਬ ਦਾ, 1601 ਸ਼ੁਰੂ ਕੀਤਾ ਹੈ, 4 ਚ ਸੰਪੂਰਨਾ ਹੁੰਦੀ ਹੈ 1604 ਚ, ਵੀ ਇੰਨਾ ਸਮਾਂ ਦਰਬਾਰ ਸਾਹਿਬ ਦੇ ਵਿੱਚ ਸਾਡੀ ਫੋਟੋ ਬਣਾ ਕੇ ਲਾ ਦਿਓ, ਸਿੱਖ ਫੋਟੋ ਸਾਡੀ ਨੂੰ ਮੱਥਾ ਟੇਕ ਲਿਆ ਕਰਨਗੇ। ਦਰਬਾਰ ਸਾਹਿਬ ਦੇ ਵਿੱਚ ਪਾਤਸ਼ਾਹ ਨੇ ਹੱਥੀਂ ਬਣਾਇਆ ਦਰਬਾਰ ਸਾਹਿਬ, ਤਸਵੀਰ ਨਹੀਂ ਬਣਾਈ ਕੋਈ। ਆ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਮੂਰਤਾਂ ਸੀ ਨਾ, ਇਹ ਇੱਥੇ ਉਸ ਟਾਈਮ ਅੰਗਰੇਜ਼ਾਂ ਦੇ ਰਾਜ ਦੌਰਾਨ ਇਹਨਾਂ ਪਖੰਡੀ ਬੂਬਣਿਆਂ ਨੇ ਬੜੇ ਤਰੀਕੇ ਨਾਲ ਪਰਕਰਮਾਂ ਵਿੱਚ ਸਥਾਪਿਤ ਕਰਤੀਆਂ ਸੀ। ਇਹ ਤਾਂ ਜਦੋਂ ਸਿੰਘ ਸਭਾ ਲਹਿਰ ਚੱਲੀ ਹੈ, ਸਿਜਦਾ ਕਰ ਗਏ ਸੀ ਉਹਨਾਂ ਯੋਧਿਆਂ ਨੂੰ, ਗਿਆਨੀ ਦਿੱਤ ਸਿੰਘ ਵਰਗਿਆਂ ਨੂੰ, ਪ੍ਰੋਫੈਸਰ ਗੁਰਮੁਖ ਸਿੰਘ ਵਰਗਿਆਂ ਨੂੰ, ਉਹਨਾਂ ਯੋਧਿਆਂ ਨੇ ਲਹਿਰ ਚਲਾਈ, ਬਾਹਰ ਪਰਕਰਮਾਂ ਤੱਕ ਪਹੁੰਚ ਗਏ ਸੀ ਉਦੋਂ ਹਲੇ। ਕਿਉਂ? ਉਦੋਂ ਵੀ ਉਹਨਾਂ ਨੂੰ ਸਰਕਾਰ ਦੀ ਸਪੋਰਟ ਸੀਗੀ।
ਗੋਰਿਆਂ ਦੀ। ਤੇ ਵਿਪਰ ਉਦੋਂ ਪਰਕਰਮਾ ਤੱਕ ਮੂਰਤੀਆਂ ਸਥਾਪਿਤ ਕਰ ਗਏ ਸੀ ਦਰਬਾਰ ਸਾਹਿਬ ਦੀ। 1905 ਵਿੱਚ ਸਿੰਘ ਸਭਾ ਲਹਿਰ ਚੱਲੀ, 1873 ਵਿੱਚ ਚੱਲਦੀ ਹੈ, 1905 ਵਿੱਚ ਕਾਮਯਾਬ ਹੋਏ ਤੇ ਇਹ ਮੂਰਤੀਆਂ ਚੁਕਾਈਆਂ। 1905 ਵਿੱਚ ਦਰਬਾਰ ਸਾਹਿਬ ਦੀ ਪਰਕਰਮਾ ਚੋਂ ਮੂਰਤੀਆਂ ਚੁਕਾਈਆਂ। ਉਦੋਂ ਦੀ ਸਰਕਾਰ ਦੀ ਸਪੋਰਟ ਨਾਲ ਪਰਕਰਮਾ ਤੱਕ ਪਹੁੰਚ ਗਏ ਸੀ। ਅੱਜ ਏਜੰਸੀਆਂ ਸਰਕਾਰ ਦੀ ਸਪੋਰਟ ਨਾਲ ਦਰਬਾਰ ਸਾਹਿਬ ਦੇ ਅੰਦਰ ਪਹੁੰਚ ਗਏ, ਇਹ ਅੰਦਰ ਮੂਰਤੀਆਂ ਬਣ ਗਈਆਂ। ਕਮਾਲ ਹੈ। ਸਾਡੇ ਲਈ ਤਾਂ ਭਾਈ ਗੁਰਦਾਸ ਜੀ ਕਹਿੰਦੇ, ਗੁਰਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਗੁਰੂ ਦੀ ਮੂਰਤ ਗੁਰ ਸ਼ਬਦ ਸੀ ਸਾਡੇ ਤਾਂ। ਬਾਕੀ ਇਹਨਾਂ ਗੁਰੂ ਦੀਆਂ ਕਾਲਪਨਿਕ ਮੂਰਤਾਂ ਵੀ ਦਰਬਾਰ ਸਾਹਿਬ 'ਚ ਨਹੀਂ ਚਾਹੀਦੀਆਂ। ਇਹ ਤਾਂ ਬੜੇ ਤਰੀਕੇ ਨਾਲ ਘੁਸਪੈਠ ਕੀਤੀ ਸਾਡੇ 'ਚ। ਤੇ ਹੁਣ ਵੇਖੋ ਵੀ ਊਂ ਜੇ ਕੋਈ ਗੁਰੂ ਦੀ ਗੱਲ ਕਰਨ ਵਾਲਾ ਪ੍ਰਚਾਰਕ ਹੈ, ਬਹੁਤ ਚੀਕਾਂ ਮਾਰਦੇ ਆ, ਆਹ ਕਰਤਾ ਦਰਬਾਰ ਸਾਹਿਬ ਬਾਰੇ, ਆਹ ਕਰਤਾ ਦਰਬਾਰ ਸਾਹਿਬ ਬਾਰੇ, ਆਹ ਬੋਲਦਾ। ਹੁਣ ਵੇਖੋ ਨਾ, ਲੋਕਾਂ ਦੀਆਂ ਜੀਭਾਂ ਸਿਉਂਤੀਆਂ ਗਈਆਂ ਬੜੇ ਤਰੀਕੇ ਨਾਲ। ਇਹ ਘੁਸਪੈਠ ਨਹੀਂ ਹੈ ਕਿੱਡਾ ਵੱਡਾ, ਇਹ ਮਾੜੀ ਮੋਟੀ ਗੱਲ ਨਹੀਂ ਹੈ ਕੋਈ ਗੱਲਾਂ ਇਹ ਜਿਹੜੀਆਂ ਕਰ ਰਹੇ ਆ। ਮੀਨਾਕਾਰੀ ਕਰਾਉਣੀ ਹੁੰਦੀ, ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਰਾ ਦਿੰਦੇ ਵੀ ਸਾਡੀ ਫੋਟੋ ਬਣਾ ਦਿਓ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸਾਹਮਣੇ ਬਹਿ ਜਾਂਦੇ, ਬਣਾ ਲੈਂਦੇ, ਮੀਨਾਕਾਰੀ ਕਰਵਾ ਲੈਂਦੇ ਆਪਦੀ, ਸਤਿਗੁਰੂ ਪਾਤਸ਼ਾਹ ਨੇ ਕਰਵਾਈ? ਇਸ ਲਈ ਇਹ ਬੜੇ ਤਰੀਕੇ ਨਾਲ ਸਿੱਖਾਂ ਦੀ ਸੁਰਤ ਵਿੱਚ ਇਹ ਚੀਜ਼ਾਂ ਵਾੜਨ ਲਈ ਕਰ ਰਹੇ ਆ ਚਲਾਕ ਲੋਕ। ਸਾਨੂੰ ਜਾਗਰੂਕ ਹੋਣਾ ਚਾਹੀਦਾ, ਇਹਨਾਂ ਤੋਂ ਸੁਚੇਤ ਹੋਣਾ ਚਾਹੀਦਾ।